ਅੱਜ ਜੀ ਦੁਪਹਿਰੇ 1 ਵਜੇ ਦੀ ਗੱਲ ਹੈ ਜੀ। ਮੈਂ ਜੀ ਬੈਠਾ ਸੀ ਦੁਕਾਨ 'ਤੇ, ਦੋ ਬੰਦੇ ਆਏ ਮੂੰਹ ਲਪੇਟੇ ਹੋਏ ਤੇ ਉਹਨਾਂ ਨੇ ਪਹਿਲਾਂ 10 ਰੁਪਏ ਦੇ ਕੇ ਸਿਗਰਟ ਮੰਗੀ ਤੇ ਜਦੋਂ ਮੈਂ ਗੱਲਾ ਖੋਲ੍ਹਿਆ ਤਾਂ ਫਿਰ ਉਹਨਾਂ ਨੇ ਪਿਸਤੌਲ ਤਾਣ ਕੇ ਕਹਿਤਾ ਵੀ ਜਿੰਨੇ ਪੈਸੇ ਆ ਸਾਰੇ ਕੱਢ ਦੇ, ਜੇ ਐਂ ਵੀ ਕਿਹਾ ਜੇ ਰੌਲਾ ਪਾਤਾ ਤਾਂ ਅਸੀਂ ਪਿਸਤੌਲ ਚਲਾ ਦਾਂਗੇ। ਤੇ 2 ਮਿੰਟ ਹੱਥੋਂ ਪਾਈ ਵੀ ਹੋਈ ਤੇ ਫਿਰ ਡਰਦੇ ਉਹ ਭੱਜ ਗਏ ਤੇ ਮੈਂ ਵੀ ਮਗਰ ਭੱਜਿਆ ਤੇ ਉਰੇ ਗੁਆਂਢ ਦੇ ਆਸੇ-ਪਾਸੇ ਦੇ ਲੋਕ ਵੀ ਉਹਨਾਂ ਦੇ ਮਗਰ ਭੱਜੇ, ਪਰ ਫੜੇ ਨਹੀਂ ਗਏ ਉਹ।
ਅੱਜ ਮੇਰੇ ਭਾਂਜੇ ਦੀ ਦੁਕਾਨ ਤੇ ਬੋਹਾ ਰੋਡ ਤੇ 1 ਵਜੇ ਦੋ ਬੰਦੇ ਮੂੰਹ ਲਪੇਟ ਕੇ ਸਿਗਰਟ ਲੈਣ ਵਾਸਤੇ ਆਏ। ਉਹਨਾਂ ਨੇ ਕਿਹਾ ਵੀ ਸਿਗਰਟ ਦਿਓ, 10 ਰੁਪਏ ਦਿੱਤੇ, ਪਰ ਅੰਦਰ ਆ ਕੇ ਉਹਨਾਂ ਨੇ ਪਿਸਤੌਲ ਦਿਖਾਈ ਵੀ ਜਿੰਨੇ ਪੈਸੇ ਹੈ ਤੂੰ ਦੇ ਦੇ ਜਿਹੜਾ ਕੁਝ ਹੈਗਾ, ਨਹੀਂ ਅਸੀਂ ਤੇਰੇ ਫਾਇਰ ਕਰ ਦਿਆਂਗੇ। ਉਹਨੇ ਕਿਹਾ ਵੀ ਮੇਰੇ ਕੋਲ ਕੁਝ ਨਹੀਂ ਹੈਗਾ। ਉਹਨਾਂ ਨੇ ਪੈਸੇ ਮੰਗੇ, ਦਿੱਤੇ ਨਹੀਂ, ਹੱਥੋਂ ਪਾਈ ਹੋਏ। ਹੱਥੋਂ ਪਾਈ ਹੋਣ ਤੋਂ ਬਾਅਦ ਉਹਨਾਂ ਨੇ ਭੱਜ ਗਏ। ਉਹਦੇ ਮਗਰ ਸਾਡਾ ਭਾਣਜਾ ਸੋਟੀ ਲੈ ਕੇ ਵੀ ਭੱਜਿਆ ਔਰ ਗੁਆਂਢੀ ਭੱਜੇ, ਫੜਨ ਦੀ ਕੋਸ਼ਿਸ਼ ਕੀਤੀ ਪਰ ਹੱਥ ਨਹੀਂ ਆਏ। ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ, ਪੁਲਿਸ ਆਈ, ਉਹਨਾਂ ਨੇ ਬੱਚੇ ਦੇ ਬਿਆਨ ਲੈਤੇ ਔਰ ਬਿਆਨ ਲੈਣ ਤੋਂ ਬਾਅਦ ਉਹਨਾਂ ਨੇ ਭਰੋਸਾ ਦਿਵਾਇਆ ਵੀ ਅਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਤੇ ਨੱਥ ਪਾਈ ਜਾਵੇ, ਇਹੋ ਜਿਹੇ ਬੰਦਿਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ, ਪਹਿਚਾਣ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ।
ਫੋਟੋ ਮੈਂ ਉਹਦੀ ਦਵਾਂਗੇ ਤੁਹਾਨੂੰ, ਇਹ ਤਾਂ ਇਕੱਲਾ ਸ਼ੌਕ ਹੀ ਹੈ।
ਅੱਜ ਸਾਡੇ ਨਜ਼ਦੀਕੀ ਦੁਕਾਨ ਤੇ, ਕਾਲਾ ਮੰਦਰਾਂ ਵਾਲਾ, ਉਹਨਾਂ ਦੀ ਦੁਕਾਨ ਤੇ ਸਿਖਰ ਦੁਪਹਿਰੇ 1:15 ਵਜੇ ਕੋਈ ਦੋ ਕਸਟਮਰ ਆਏ, ਜਿਨ੍ਹਾਂ ਦੇ ਚਿਹਰੇ ਰੁਮਾਲਾਂ ਨਾਲ ਢਕੇ ਹੋਏ ਸੀ। ਆ ਕੇ ਉਹਨਾਂ ਨੇ ਸਿਗਰਟ ਦੀ ਮੰਗ ਕੀਤੀ ਤੇ ਉਸ ਤੋਂ ਬਾਅਦ ਪੈਸਿਆਂ ਦੀ ਮੰਗ ਕੀਤੀ। ਪੈਸੇ ਨਾ ਦੇਣ ਤੇ ਉਹਨਾਂ ਨੇ ਪਿਸਟਲ ਕੱਢ ਲਿਆ ਤੇ ਮੁੰਡੇ ਦੀ ਹਿੱਕ ਤੇ ਪਿਸਟਲ ਲਾਇਆ, ਉਹਨੂੰ ਕਹਿੰਦੇ ਵੀ ਜਿੰਨੇ ਪੈਸੇ ਹੈਗੇ ਨੇ ਦੇ ਦੇ।